ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kudrat' ਬੁਟੀਕ ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਮੈਨੂੰ ਕਿਸੇ ਸਬਸਕ੍ਰਾਈਬਰ ਦਾ ਮੈਸੇਜ ਆਇਆ ਸੀ ਕਿ ਤਿੰਨ ਤੋਂ ਚਾਰ ਸਾਲ ਦੇ ਇੱਕ ਬੱਚੇ ਦੀ ਫਰੋਕ ਦੀ ਕਟਿੰਗ ਦਾ ਨਾਪ ਮੈਨੂੰ ਦੱਸੋ, ਤੇ ਉਹ ਹੁਣ ਅੱਜ ਆਪਾਂ ਡਿਸਕਸ ਕਰਾਂਗੇ ਸਾਰਾ। ਇਹ 'ਤੇ ਤੁਹਾਨੂੰ ਮੈਂ ਕਟਿੰਗ ਦੱਸੂਗੀ ਕਿ ਇੱਕ ਤਿੰਨ ਤੋਂ ਲੈ ਕੇ ਚਾਰ ਤੇ ਪੰਜ ਸਾਲ ਤੱਕ ਦੇ ਬੱਚੇ ਦੀ ਵੀ ਇਹ ਜਿਹੜੀ ਮੈਜ਼ਰਮੈਂਟ ਆ ਬਿਲਕੁਲ ਠੀਕ ਆ। ਸੋ ਉਹਦੇ ਵਾਸਤੇ ਮੇਰੇ ਕੋਲ ਕੁਛ ਕੱਪੜਾ ਬਚਿਆ ਪਿਆ ਸੀਗਾ, ਇਹ ਫਾਲਤੂ ਕੱਪੜਾ ਸੀ, ਇਹ ਪਲਾਜ਼ੋ ਦੇ ਜਿਹੜੇ ਪਾਸਿਆਂ ਤੋਂ ਕੱਪੜਾ ਬਚਿਆ ਹੋਇਆ, ਇਹ ਉਹ ਕੱਪੜਾ ਮੇਰੇ ਕੋਲ, ਤੇ ਇਹਦੇ ਤੋਂ ਆਪਾਂ ਇੱਕ ਵਧੀਆ ਇਸ ਤਰੀਕੇ ਦੀ ਫਰੋਕ ਤਿਆਰ ਕਰ ਸਕਦੇ ਹਾਂ ਕਿ ਕੋਈ ਜੱਜ ਹੀ ਨਹੀਂ ਕਰ ਸਕਿਆ ਕਿ ਆਪਾਂ ਖੁਦ ਸਟਿਚ ਕੀਤੀ ਆ ਜਾਂ ਕਟਿੰਗ ਕੀਤੀ ਆ ਕਿ ਆਪਾਂ ਰੈਡੀਮੇਡ ਲੈ ਕੇ ਆਏ ਆ। ਸੋ ਇਸ ਵਾਸਤੇ ਕੀ ਕਰਨਾ, ਤੁਸੀਂ ਧਿਆਨ ਨਾਲ ਦੇਖੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾਪ ਦੱਸ ਦਿੰਨੀ ਆ ਕਿ ਨਾਪ ਤੁਸੀਂ ਕਿੰਨਾ ਰੱਖਣਾ ਵਾ, ਠੀਕ ਹੈ। ਹਾਂਜੀ, ਇਹਦੇ ਵਾਸਤੇ ਜਿਹੜਾ ਮੈਂ ਨਾਪ ਲਿਆ ਵਾ ਫਰੋਕ ਵਾਸਤੇ, ਠੀਕ ਹੈ, ਇਹਦੇ ਵਾਸਤੇ ਮਤਲਬ ਮੈਂ ਜਿਹੜੀ ਕੋਈ ਇਹ ਮੈਂ ਇਸ ਤਰੀਕੇ ਦੇ ਨਾਲ ਇਹਦਾ ਨਾਪ ਲਿਆ ਵਾ ਵੀ ਤਾਂ ਕਿ ਇਨ ਕੇਸ ਬੱਚੇ ਨੇ ਕੱਲ੍ਹ ਨੂੰ ਗਰੋਥ ਵੀ ਕਰਨੀ ਆ, ਠੀਕ ਹੈ, ਤੇ ਉਹਦੇ ਵਿੱਚ ਜਿਹੜਾ ਅਗਲੇ ਸਾਲ ਤੱਕ ਵੀ ਇਹ ਆ ਜਿਹੜਾ ਉਹ ਪੂਰਾ ਆ ਜੇ। ਉਹ ਨਾਪ ਕਿਸ ਤਰ੍ਹਾਂ ਲੈਣਾ ਉਹ ਤੁਸੀਂ ਲਿਖ ਸਕਦੇ ਹੋ। ਇਹ ਤਿੰਨ ਤੋਂ ਲੈ ਕੇ ਪੰਜ ਸਾਲ ਤੱਕ ਦੇ ਬੱਚੇ ਤੱਕ ਆਰਾਮ ਦੇ ਨਾਲ ਆ ਜਾਊਗਾ, ਠੀਕ ਹੈ। ਇਹਦੇ ਵਾਸਤੇ ਜਿਹੜੀ ਮੈਂ ਲੈਂਥ ਲਈ ਆ ਉਹ ਛੱਬੀ ਇੰਚ ਜਿਹੜੀ ਮੈਂ ਤਿਆਰ ਰੱਖੀ ਆ ਲੈਂਥ, ਠੀਕ ਹੈ। ਜਿਹੜੀ ਚੈਸਟ ਆ ਆਪਾਂ ਉਹ ਬਾਰਾਂ ਇੰਚ ਰੱਖਾਂਗੇ, ਕਮਰ ਸਾਢੇ ਗਿਆਰਾਂ ਰੱਖਾਂਗੇ, ਜਿਹੜੀ ਨੈਕ ਆ ਉਹ ਆਪਾਂ ਸਾਢੇ ਪੰਜ ਇੰਚ ਜਿਹੜਾ ਉਹ ਚੌੜਾਈ ਦੇ ਵਿੱਚ ਰੱਖਾਂਗੇ, ਕਿਉਂਕਿ ਆਪਾਂ ਬੈਂਡ ਲਾਵਾਂਗੇ ਉਹਦੇ ਨਾਲ ਵੀ ਫਰਕ ਪੈ ਜੂ। ਡੀਪ ਜਿਹੜਾ ਦੋ ਇੰਚ ਰੱਖਣਾ, ਦੋ ਇੰਚ ਡੂੰਘਾ ਕਟਿੰਗ ਕਰਾਂਗੇ। ਮੋਢੇ ਦੀ ਪੰਜ ਇੰਚ ਦੀ ਕਟਿੰਗ ਕਰਾਂਗੇ। ਜਿਹੜੀ ਬਾਂਹ ਆ ਉਹ ਲੰਬੀ ਮੈਂ ਸਾਢੇ ਪੰਜ ਰੱਖੂੰਗੀ ਕਿਉਂਕਿ ਗਰਮੀਆਂ ਵਾਲੀ ਫਰੋਕ ਬਣਾਉਣ ਲੱਗੇ ਆ, ਠੀਕ ਹੈ। ਮੂਹਰੋਂ ਖੁੱਲੀ ਚਾਰ ਇੰਚ ਰੱਖਾਂਗੇ ਆਪਾਂ। ਤੇ ਜਿਹੜੀ ਉੱਪਰੋਂ ਬਾਡੀ ਰੱਖਣੀ ਆ ਫਰੋਕ ਦੀ, ਉਹ ਤੁਸੀਂ ਛੱਬੀਆਂ ਦੇ ਵਿੱਚੋਂ ਮਤਲਬ ਕਿ ਨੌ ਇੰਚ, ਨੌ ਇੰਚ ਦੀ ਬਾਡੀ ਛੱਬੀਆਂ 'ਚ ਨੌ ਮਾਈਨਸ ਕਰ ਦਿਓ, ਠੀਕ ਹੈ। ਉਹ ਇਸ ਤਰੀਕੇ ਦੇ ਨਾਲ ਆਪਾਂ ਰੱਖਾਂਗੇ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦੀ ਕਟਿੰਗ ਕਰਨੀ ਆ। ਦੇਖੋ ਮੇਰੇ ਕੋਲ ਨਾ ਆਹ ਪਲਾਜ਼ੋ ਦੇ ਫਾਲਤੂ ਕੱਪੜੇ ਬਚੇ ਪਏ ਸੀਗੇ, ਇਹ ਆਪਾਂ ਕਿਸੇ ਯੂਜ਼ ਦੇ ਵਿੱਚ ਹੀ ਆਪਾਂ ਲੈ ਕੇ ਆਵਾਂਗੇ। ਉਹਦੇ ਵਾਸਤੇ ਆ ਦੇਖੋ ਆ ਇੱਕ ਡਬਲ ਪੀਸ ਪਿਆ ਮੇਰੇ ਕੋਲੇ, ਇਹਦੀ ਆਪਾਂ ਕੀ ਹੈ ਇਹਦੀ ਇੱਕ ਬਹੁਤ ਵਧੀਆ ਜੀ ਆਪਾਂ ਬਾਡੀ ਬਣਾਵਾਂਗੇ। ਹੁਣ ਸਿੱਧਾ ਪੁੱਠਾ ਤੁਸੀਂ ਦੇਖ ਲਿਓ। ਆ ਦੇਖੋ ਮੇਰੇ ਕੋਲੇ ਇਸ ਤਰੀਕੇ ਦੇ ਨਾਲ ਆਹ ਜਿਹੜਾ ਇਹ ਕੱਪੜਾ ਪਿਆ ਵਾ, ਠੀਕ ਹੈ। ਇਹਨੂੰ ਹੁਣ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਨੌ ਇੰਚ ਇਸ ਤਰ੍ਹਾਂ ਲੰਬਾ, ਇੱਕ ਮਿੰਟ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੇ ਇਹਦੀ ਜਿਹੜੀ ਚੌੜਾਈ ਦੇ ਹਿਸਾਬ ਤੇ ਇਹਨੂੰ ਆਪਾਂ ਜਿਵੇਂ ਆਪਾਂ ਛਾਤੀ ਬਾਰਾਂ ਇੰਚ ਰੱਖੀ ਆ, ਪਰ ਆਪਾਂ ਜਿਹੜੀ ਕਟਿੰਗ ਕਰਾਂਗੇ ਉਹ ਪੰਦਰਾਂ ਇੰਚ ਤੱਕ ਦੀ ਰੱਖਾਂ ਕਰਾਂਗੇ, ਠੀਕ ਹੈ। ਇਸ ਤਰ੍ਹਾਂ ਆਹ ਦੇਖੋ ਨੌ ਇੰਚ ਆਪਣੀ ਇੱਥੋਂ ਬਾਡੀ ਲੰਬਾਈ 'ਚ ਤਿਆਰ ਆ, ਪਰ ਆਪਾਂ ਕੀ ਕਰਨਾ ਉੱਪਰੋਂ ਸਿਲਾਈ ਦੇ ਵਿੱਚ ਵੀ ਆਉਣੀ ਹੈ, ਠੀਕ ਹੈ। ਪਰ ਆਪਾਂ ਫਿਰ ਵੀ ਵਧਾ ਕੇ ਆਪਾਂ ਤੁਸੀਂ ਜੇ ਵੱਧ ਵੀ ਇੱਕ ਇੰਚ ਰੱਖਣਾ ਤਾਂ ਕੋਈ ਗੱਲ ਨਹੀਂ, ਤੁਸੀਂ ਰੱਖ ਸਕਦੇ ਹੋ, ਠੀਕ ਹੈ। ਮੈਂ ਸਾਢੇ ਕੁ ਦਸ ਇੰਚ ਦੀ ਜਿਹੜੀ ਇਹਦੀ ਬਾਡੀ ਹੈ ਸਾਢੇ ਕੁ ਦਸ ਇੰਚ ਦੀ ਰੱਖੂੰਗੀ, ਠੀਕ ਹੈ। ਇੱਕ ਇੰਚ ਮੈਂ ਵੱਧ ਹੀ ਰੱਖਿਆ, ਠੀਕ ਹੈ। ਸਾਢੇ ਦਸ ਇੰਚ ਦੀ ਬਾਡੀ ਰੱਖਾਂਗੇ ਆਪਾਂ, ਠੀਕ ਹੈ। ਤੇ ਜਿਹੜੀ ਇਹਦੀ ਚੌੜਾਈ ਆ ਉਹ ਆਪਾਂ ਪੰਦਰਾਂ ਇੰਚ ਤੱਕ ਦੀ ਰੱਖਾਂਗੇ, ਠੀਕ ਹੈ। ਤੇ ਪੰਦਰਾਂ ਇੰਚ ਤੋਂ ਆਪਾਂ ਸਿੱਧੀ ਇੱਧਰ ਨੂੰ ਕਟਿੰਗ ਕਰ ਦਾਂਗੇ ਤੇ ਜਿਹੜੀ ਸਿੱਧੀ ਆਹ ਇੱਧਰ ਨੂੰ ਕਟਿੰਗ ਕਰ ਲਵਾਂਗੇ ਆਪਾਂ।
ਹਾਂਜੀ, ਦੇਖੋ ਇਹ ਬਾਡੀ ਦਾ ਸਾਈਜ਼ ਜਿਹੜਾ ਆਪਾਂ ਜਿੰਨੇ ਵੀ ਤੁਹਾਨੂੰ ਮੈਜ਼ਰਮੈਂਟ ਤੇ ਕਿਹਾ ਸੀ ਓਨੇ ਤੇ ਆਪਾਂ ਕਟਿੰਗ ਕਰ ਲਈ, ਠੀਕ ਹੈ। ਹੁਣ ਆਪਾਂ ਜਿਹੜੀ ਨੀਚੇ ਫਰੋਕ ਬਣਾਉਣੀ ਆ, ਆਪਾਂ ਉਹਦਾ ਸਾਰਾ ਸਾਈਜ਼ ਆ ਉਹ ਕਟਿੰਗ ਕਰਾਂਗੇ। ਉਹਦੇ ਵਾਸਤੇ ਕੀ ਕਰਾਂਗੇ, ਆ ਦੇਖੋ ਧਿਆਨ ਨਾਲ, ਮੇਰੇ ਕੋਲ ਆ ਦੋ ਪੀਸ ਪਏ ਆ। ਦੇਖੋ ਆਪਾਂ ਕੀ ਕਰਨਾ ਕਿ ਆਪਾਂ ਇਹਨੂੰ ਝਾਲਰ ਵਾਲੀ ਫਰੋਕ ਬਣਾਉਣੀ ਆ, ਠੀਕ ਹੈ। ਉਹਦੇ ਵਾਸਤੇ ਆ ਕੱਪੜਾ ਮੇਰੇ ਕੋਲ ਜਿੰਨਾ ਪਿਆ ਸੀ, ਜਿੰਨ ਤੁਹਾਡੇ ਕੋਲ ਜਿੰਨਾ ਵੀ ਕੱਪੜਾ ਹੈਗਾ, ਠੀਕ ਹੈ, ਓਨਾ ਤੁਸੀਂ ਯੂਜ਼ ਕਰ ਸਕਦੇ ਆ। ਹੁਣ ਦੇਖੋ, ਹੁਣ ਨੌਂ ਇੰਚ ਦੀ ਆਪਾਂ ਬਾਡੀ ਤਿਆਰ ਰੱਖੀ ਸੀਗੀ, ਠੀਕ ਹੈ। ਤੁਸੀਂ ਨੌਂ ਦੀ ਰੱਖੀ ਹੋ ਸਕਦਾ ਦਸ ਦੀ, ਜਿੰਨੀ ਤੁਸੀਂ ਬਾਡੀ ਤਿਆਰ ਰੱਖੀ ਉਹਨੂੰ ਉੱਪਰ ਛੱਡ ਕੇ ਉੱਪਰ ਰੱਖ ਦਿਓ, ਉਸ ਪੁਆਇੰਟ ਨੂੰ ਉੱਪਰ ਰੱਖ। ਜਿਵੇਂ ਮੈਂ ਨੌਂ ਦੀ ਬਾਡੀ ਛੱਡੀ ਸੀ ਉੱਪਰ ਰੱਖਤਾ। ਬਾਕੀ ਜਿੱਥੇ ਮੇਰਾ ਮੇਨ ਮੈਜ਼ਰਮੈਂਟ ਸੀਗਾ, ਮੇਨ ਜਿਹੜੀ ਲੰਬਾਈ ਸੀ, ਉਹ ਮੈਂ ਇੱਥੇ ਥੱਲੇ ਨਿਸ਼ਾਨੀ ਲਾ ਲਈ, ਠੀਕ ਹੈ। ਇੱਥੇ ਮੇਰਾ ਆਉਂਦਾ ਚੌਵੀ ਇੰਚ ਦਾ ਇਹ ਸਾਰਾ ਕੱਪੜਾ, ਠੀਕ ਹੈ, ਚੌਵੀ ਇੰਚ ਦਾ। ਬਾਕੀ ਜਿੰਨਾ ਕੱਪੜਾ ਮੇਰੇ ਕੋਲ ਖੁੱਲ੍ਹਾ ਸੀ ਉਹ ਮੈਂ ਸਾਰਾ, ਇਹ ਮੇਰੇ ਕੋਲ ਚੌੜਾਈ ਦੇ ਵਿੱਚ ਕੱਪੜਾ ਹੈਗਾ ਉਨਤਾਲੀ ਇੰਚ। ਆ ਦੇਖੋ ਉਨਤਾਲੀ ਇੰਚ ਦਾ ਮੇਰੇ ਕੋਲ ਕੱਪੜਾ, ਆ ਦੇਖੋ ਸਾਰਾ ਮੇਰੇ ਕੋਲ ਇਹ ਚੌੜਾਈ 'ਚ ਉਨਤਾਲੀ ਇੰਚ। ਇਹ ਸਾਰੇ ਦੀ ਮੈਂ ਇਹਨੂੰ ਮਤਲਬ ਕਿ ਵਲ ਪਾ ਪਾ ਕੇ ਇਹ ਘੇਰੇਦਾਰ ਇਹ ਫਰੋਕ ਬਣਾ ਦਿੰਦੀ। ਉਹ ਜਦੋਂ ਆਪਾਂ ਸਟਿਚਿੰਗ ਕਰਾਂਗੇ ਉਦੋਂ ਮੈਂ ਤੁਹਾਨੂੰ ਦੱਸ ਦਾਂਗੀ ਵੀ ਉਹ ਕਿਸ ਤਰ੍ਹਾਂ ਫਰੋਕ ਬਣਾਉਣੀ, ਠੀਕ ਹੈ। ਇਹ ਆਪਣਾ ਜਿਹੜੀ ਥੱਲੇ ਜਿਹੜਾ ਫਰੋਕ ਬਣਨੀ ਆ, ਇਹ ਉਹਦਾ ਆਪਾਂ ਮੈਜ਼ਰਮੈਂਟ ਅਲੱਗ ਕੱਢ ਕੇ ਕਟਿੰਗ ਕਰਕੇ ਰੱਖ ਲਿਆ, ਠੀਕ ਹੈ। ਇਹ ਦੋ ਪਾਸੇ ਨੇ, ਹੁਣ ਦੇਖੋ ਆਹ ਦੋ ਪਾਸੇ ਮੈਂ ਅਗਲਾ ਪਾਸਾ ਤੇ ਪਿਛਲਾ ਪਾਸਾ, ਠੀਕ ਹੈ। ਇਹ ਜਿੰਨੀ ਹੁਣ ਤੁਹਾਡੇ ਦੇਖੋ ਦੁਬਾਰਾ ਦੇਖੋ, ਮੈਂ ਤੁਹਾਨੂੰ ਦੁਬਾਰਾ ਦੱਸ ਦਿੰਨੀ ਆ। ਇਹ ਲੰਬਾਈ ਚੌੜਾਈ ਦੇ ਵਿੱਚ ਮੇਰੇ ਕੋਲ ਕੱਪੜਾ ਸੀ ਇਹ ਉਨਤਾਲੀ ਇੰਚ, ਕਿਉਂਕਿ ਮੇਰੇ ਕੋਲ ਇੱਕ ਪੀਸ ਹੀ ਪਿਆ ਸੀ, ਮੈਨੂੰ ਇਹਦੇ ਹੋਰ ਕੋਈ ਯੂਜ਼ ਦੇ ਵਿੱਚ ਨਹੀਂ, ਮੈਨੂੰ ਇਹ ਕਿ ਮੈਂ ਫਾਲਤੂ ਵੇਸਟ ਕਿਉਂ ਕਰਨਾ, ਮੈਂ ਸਾਰਾ ਫਰੋਕ ਦੇ ਵਿੱਚ ਹੀ ਪਾ ਦਾਂਗੀ। ਤੇ ਜਿਹੜੀ ਇਹਦੀ ਲੰਬਾਈ ਹੈ ਨੌਂ ਇੰਚ ਮੈਂ ਬਾਡੀ ਦੀ ਉੱਪਰ ਕੱਢਤੀ ਇੱਦਾਂ। ਆਹ ਦੇਖੋ ਆਹ ਨੌਂ ਇੰਚ ਆ, ਨੌਂ ਇੰਚ ਉੱਪਰਲੇ ਕਿਨਾਰੇ ਤੇ ਤੁਹਾਨੂੰ ਦਿਖਾ ਦਿੰਦੀ ਦੁਬਾਰਾ। ਆਹ ਦੇਖੋ ਆਹ ਨੌਂ ਇੰਚ ਮੈਂ ਉੱਪਰ ਰੱਖਿਆ, ਨੌਂ ਇੰਚ ਦਾ ਪੁਆਇੰਟ ਆ ਰਿਹਾ। ਇਹਦੋਂ ਥੱਲੇ ਜਿੰਨੀ ਮੇਰੀ ਲੰਬਾਈ ਹੈ ਇੱਥੋਂ ਤੱਕ ਦੀ ਮੈਂ ਇਹ ਇਹ ਮੇਰੇ ਕੋਲ ਕਿ ਮੇਰੇ ਕੋਲ ਕੱਪੜਾ ਹੀ ਇੰਨਾ ਸੀਗਾ, ਇਹ ਇਹ ਚੌਵੀ ਇੰਚ ਤੱਕ ਦਾ ਮੈਂ ਇਹ ਸਾਰਾ ਇਹ ਪੀਸ ਹੀ ਲੈ ਲਿਆ ਪੂਰਾ, ਠੀਕ ਹੈ। ਇਹਨੂੰ ਹੁਣ ਆਪਾਂ ਕਰ ਦਾਂਗੇ ਪਾਸੇ ਤੇ। ਹੁਣ ਆਪਾਂ ਫਰੋਕ ਇਸ ਤਰੀਕੇ ਦੇ ਨਾਲ ਬਣਾਉਣੀ ਹੈ ਕਿ ਕੋਈ ਗੈਸ ਨਾ ਕਰ ਸਕੇ ਕਿ ਆਪਣੀ ਫਰੋਕ ਇਹ ਆਪਾਂ ਖੁਦ ਰੈਡੀ ਕੀਤੀ ਹੋਈ ਆ ਕਿ ਆਪਾਂ ਇਹ ਬਾਜ਼ਾਰੋਂ ਲਿਆ ਕੇ ਪਾਈ ਹੈ, ਠੀਕ ਹੈ। ਆਹ ਬਾਡੀ ਹੈ, ਦੇਖੋ ਆਹ ਦੋ ਪਾਸੇ ਨੇ, ਅਗਲਾ ਪਾਸਾ ਤੇ ਪਿਛਲਾ ਪਾਸਾ ਬਾਡੀ ਦਾ। ਇਹਨੂੰ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਇੱਕ ਤਾਂ ਇਹ ਥੱਲੇ ਮੈਂ ਲਾਈਨਿੰਗ ਜ਼ਰੂਰ ਲਾਉਣੀ, ਕਿਉਂਕਿ ਨਾ ਕੱਪੜਾ ਥੋੜ੍ਹਾ ਤਾਰਾਂ ਜਿਹੀਆਂ ਲਾ ਕੋਈ ਚੁੱਭੇ ਨਾ ਬੱਚੇ ਨੂੰ। ਫਰੋਕ ਤੁਸੀਂ ਬਣਾਉਣੇ ਹੁੰਦੇ ਲਾਈਨਿੰਗ ਥੱਲੇ ਜ਼ਰੂਰ ਲਾਇਆ ਕਰੋ, ਭਾਵੇਂ ਸਿਲਕ ਆ ਭਾਵੇਂ ਕੁਛ ਵੀ। ਇਹਨੂੰ ਦੇਖੋ ਮੈਂ ਡਬਲ ਕਰ ਲਿਆ, ਮੇਰੇ ਵਾਲੇ ਪਾਸੇ ਬੰਦ ਪਾਸਾ, ਆਹ ਖੁੱਲ੍ਹਾ ਪਾਸਾ, ਇੱਧਰਲੇ ਪਾਸੇ ਖੁੱਲ੍ਹਾ ਪਾਸਾ। ਇਹਦੇ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਆਪਾਂ ਇਹਦਾ ਤੀਰਾ ਮੈਜ਼ਰ ਕਰਾਂਗੇ। ਜਿਹੜਾ ਤੀਰਾ ਵਾ, ਹੁਣ ਦੇਖੋ ਧਿਆਨ ਦੇ ਨਾਲ ਤੁਸੀਂ ਦੇਖੋ, ਹੁਣ ਬੱਚੇ ਦਾ ਜਿਹੜਾ ਗਲਾ ਇਹ ਆਪਾਂ ਬੰਦ ਬਣਾਉਣਾ, ਇਹ ਬੈਨ ਵਾਲਾ ਬਣਾਉਣਾ ਕਿਉਂਕਿ ਨਾ, ਠੀਕ ਹੈ। ਤੀਰਾ ਆਪਾਂ ਇਹਦਾ ਵੱਧ ਹੀ ਰੱਖਾਂਗੇ, ਤਾਂ ਤੀਰਾ ਆਪਾਂ ਰੱਖਾਂਗੇ ਆ ਬੰਦ ਸਾਈਡ ਆ, ਇੱਥੇ ਇੱਕ ਦਾ ਨਿਸ਼ਾਨੀ ਲਾਓ, ਇੱਕ ਪੁਆਇੰਟ ਇੱਥੇ ਰੱਖੋ। ਆਪਾਂ ਰੱਖਾਂਗੇ ਗਿਆਰਾਂ ਇੰਚ, ਮਤਲਬ ਇਹ ਤੋਂ ਆਪਾਂ ਸਾਢੇ ਪੰਜ ਇੰਚ ਦੀ ਜਿਹੜੀ ਹੈ ਨਿਸ਼ਾਨੀ ਲਾਵਾਂਗੇ। ਇਹ ਹੁਣ ਜਿੱਥੇ ਸਾਢੇ ਪੰਜ ਇੰਚ ਦੀ ਨਿਸ਼ਾਨੀ ਲਈ, ਇਹਦੋਂ ਥੱਲੇ ਜਿਹੜਾ ਮੋਢਾ ਫਰੋਕ ਦਾ, ਠੀਕ ਹੈ, ਉਹ ਆਪਾਂ ਰੱਖ ਲਾਂਗੇ। ਤੁਸੀਂ ਪੰਜ ਵੀ ਰੱਖ ਸਕਦੇ ਹੋ, ਜੇ ਬੱਚਾ ਤੁਹਾਡਾ ਭਾਰਾ ਤੁਸੀਂ ਸਾਢੇ ਪੰਜ ਵੀ ਰੱਖ ਸਕਦੇ ਹੋ, ਪਰ ਮੈਂ ਥੋੜ੍ਹਾ ਜਿਹਾ ਖੁੱਲ੍ਹਾ ਹੀ ਰੱਖਣਾ ਚਾਹੁੰਦੀ, ਮੈਂ ਸਾਢੇ ਕੁ ਪੰਜ ਤੇ ਨਿਸ਼ਾਨੀ ਲਾ ਦਿੰਦੀ ਹਾਂ। ਆ ਦੇਖੋ ਮੈਂ ਨਿਸ਼ਾਨੀ ਲਾ ਕੇ ਸਾਢੇ ਪੰਜ ਤੋਂ ਇੱਧਰ ਨੂੰ ਇਹ ਐਲ ਸ਼ੇਪ ਦੀ ਨਿਸ਼ਾਨੀ ਲਾ ਦਿੱਤੀ, ਠੀਕ ਹੈ। ਹੁਣ ਆਪਾਂ ਦੇਖਣੀ ਛਾਤੀ ਕਿੰਨੀ ਹੈ ਬੱਚੇ ਦੀ, ਠੀਕ ਹੈ।
ਦੇਖੋ, ਹੁਣ ਛਾਤੀ ਜਿਹੜੀ ਆਪਾਂ ਬੱਚੇ ਦੀ ਰੱਖਣੀ, ਉਹ ਇਸ ਉਮਰ ਦੇ ਬੱਚੇ ਦੇ ਵਿੱਚ ਬਾਰਾਂ ਇੰਚ ਦੀ ਛਾਤੀ ਬਹੁਤ ਹੁੰਦੀ ਹੈ, ਠੀਕ ਹੈ। ਪਰ ਤੁਸੀਂ ਫਿਰ ਵੀ ਥੋੜ੍ਹੀ ਜਿਹੀ ਖੁੱਲ੍ਹੀ ਜਿਹੀ ਰੱਖੋ, ਅੱਧਾ ਕੁ ਇੰਚ। ਤੁਸੀਂ ਇੱਥੇ ਨਿਸ਼ਾਨੀ ਲਾਓਗੇ, ਸਵਾ ਕੁ ਛੇ ਦੀ ਨਿਸ਼ਾਨੀ ਲਾ ਲਓ, ਬਹੁਤ ਆ, ਸਵਾ ਛੇ ਤੱਕ ਛਾਤੀ ਬਹੁਤ ਆ ਫਰੋਕ ਦੇ ਹਿਸਾਬ ਤੇ, ਠੀਕ ਹੈ। ਉਸ ਤੋਂ ਬਾਅਦ ਇੱਥੇ ਜਿਹੜੀ ਕਮਰ ਆ ਥੱਲੇ ਨੂੰ ਨਾਪੋਗੇ ਤੁਸੀਂ, ਇਹ ਇਹਦੇ ਨਾਲੋਂ ਅੱਧਾ ਇੰਚ ਘੱਟ ਰੱਖੀ ਦੀ ਹੁੰਦੀ, ਕਿਉਂਕਿ ਇੱਥੇ ਆਪਾਂ ਸਵਾ ਇੰਚ ਰੱਖੀ ਤੇ ਆਪਾਂ ਸਾਢੇ ਕੁ ਪੰਜ ਦੀ ਨਿਸ਼ਾਨੀ ਕਮਰ ਦੀ ਲਾ ਦੇਣੀ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਕੀ ਕਰਾਂਗੇ, ਮੈਚ ਕਰ ਦਾਂਗੇ, ਠੀਕ ਹੈ। ਹੁਣ ਇਹ ਤੁਹਾਡੀ ਵਿਸ਼ ਹੈ, ਜੇ ਤੁਸੀਂ ਤਾਂ ਸਿੱਧੀ ਵੀ ਲਾਉਣਾ ਚਾਹੁੰਦੇ ਹੋ ਨਿਸ਼ਾਨੀ ਲਾ ਸਕਦੇ, ਕਿਉਂਕਿ ਪਿੱਛੇ ਆਪਾਂ ਤਣੀਆਂ ਵਗੈਰਾ ਲਾਵਾਂਗੇ, ਤਣੀਆਂ ਦੇ ਨਾਲ ਫਿਟਿੰਗ ਜਿਹੜੀ ਬਿਲਕੁਲ ਪਰਫੈਕਟ ਆਏਗੀ। ਹੁਣ ਰਹਿ ਗਈ ਗੱਲ ਗਲੇ ਦੀ। ਗਲੇ ਦਾ ਆਪਾਂ ਕਿੱਦਾਂ ਕਰਨਾ, ਆਹ ਦੇਖੋ ਹੁਣ ਹੁਣ ਆਹ ਜਿਹੜੀ ਐਲ ਸ਼ੇਪ ਤੁਸੀਂ ਬਣਾਈ ਹੈ ਨਾ, ਇੱਥੋਂ ਘੁਮਾ ਕੇ ਦੋਨੇ ਪਾਸਿਆਂ ਦੀ ਬਾਹਲੀ ਡੂੰਘਾਈ 'ਚ ਨਹੀਂ, ਠੀਕ ਹੈ, ਤੁਸੀਂ ਜਿਹੜੀ ਆਹ ਗੋਲ ਨਿਸ਼ਾਨੀ ਇੱਥੇ ਘੁਮਾ ਕੇ ਤੇ ਆਹ ਜਿਹੜੀ ਦੋਨੇ ਪਾਸਿਆਂ ਦੀ ਕਟਿੰਗ ਕਰ ਦੇਣੀ ਹੈ। ਆਹ ਦੇਖੋ, ਆਹ ਹੁਣ ਕਟਿੰਗ ਹੋ ਗਈ, ਠੀਕ ਹੈ। ਇੱਥੇ ਨਾ ਹਲਕਾ ਜਿਹਾ ਤੁਸੀਂ ਇੱਕ ਕੱਟ ਪਾ ਦੇਣਾ, ਬਿਲਕੁਲ ਛੋਟਾ ਜਿਹਾ, ਤਾਂ ਕਿ ਆਪਾਂ ਨੂੰ ਪਤਾ ਲੱਗੇ ਸੈਂਟਰ ਆ ਇੱਥੇ ਵੀ ਤੇ ਉੱਪਰਲੇ ਪਾਸੇ ਵੀ। ਆਹ ਦੇਖੋ, ਇਹ ਕੱਟ ਪਾਤਾ ਆਪਾਂ। ਹੁਣ ਆਪਾਂ ਕੀ ਕਰਾਂਗੇ, ਜਿਹੜੀਆਂ ਆਹ ਨਿਸ਼ਾਨੀਆਂ ਲੱਗੀਆਂ ਇਹਨਾਂ ਨੂੰ ਇੱਧਰ ਵੀ ਲਾਉਣਾ ਦੂਜੇ ਪਾਸੇ, ਇੱਥੋਂ ਹੱਥ ਰੱਖ ਕੇ ਇੱਦਾਂ ਤੇ ਇੱਥੋਂ ਹੱਥ ਰੱਖ ਕੇ ਆਪਾਂ ਇੱਦਾਂ ਇੱਧਰਲੇ ਪਾਸੇ ਆ ਦੋਨੇ ਨਿਸ਼ਾਨੀਆਂ ਲਾ ਦਿੱਤੀਆਂ ਆਪਾਂ। ਹੁਣ ਅਗਲੇ ਪਾਸੇ ਨੂੰ ਤੇ ਪਿਛਲੇ ਪਾਸੇ ਨੂੰ ਆਪਾਂ ਵੱਖੋ ਵੱਖਰਾ ਕਰ ਦਾਂਗੇ। ਹੁਣ ਦੇਖੋ, ਆਹ ਵਾ ਅਗਲਾ ਪਾਸਾ, ਆਹ ਵਾ ਪਿਛਲਾ ਪਾਸਾ, ਠੀਕ ਹੈ। ਅਗਲੇ ਪਾਸੇ ਤੇ ਜਿਹੜਾ ਹੁਣ ਆਪਾਂ ਗਲਾ ਰੱਖਣਾ, ਹੁਣ ਦੇਖੋ ਜਿਹੜਾ ਆਪਾਂ ਅਗਲਾ ਆਪਾਂ ਬੈਨ ਵਾਲਾ ਗਲਾ ਰੱਖਣਾ, ਠੀਕ ਹੈ। ਬੈਨ ਵਾਲਾ ਜਿਹੜਾ ਗਲਾ ਹੈ ਆਪਣਾ ਬੱਚੇ ਦਾ, ਉਹ ਆਪਾਂ ਇਹਦੀ ਜਿਹੜੀ ਚੌੜਾਈ ਰੱਖਾਂਗੇ ਉਹ ਆਪਾਂ ਰੱਖਾਂਗੇ ਪੰਜ ਕੁ ਇੰਚ ਰੱਖ ਲਈਏ, ਜਾਂ ਤੁਸੀਂ ਸਾਢੇ ਪੰਜ ਵੀ ਰੱਖ ਸਕਦੇ ਹੋ। ਪੌਣੇ ਕੁ ਤਿੰਨ ਦੀ ਇੱਥੇ ਚੌੜਾਈ ਦੀ ਨਿਸ਼ਾਨੀ ਲਾ ਦਾਂਗੇ, ਕਿ ਪੌਣੇ ਤਿੰਨ ਇੰਚ ਜੇ ਆਪਾਂ ਗਲਾ ਰੱਖਦੇ ਹਾਂ ਚੌੜਾ ਤੇ ਉਹ ਮਤਲਬ ਬਿਲਕੁਲ ਪਰਫੈਕਟ। ਜੇ ਆਪਾਂ ਡਬਲ ਕਰਕੇ ਮਤਲਬ ਪੌਣੇ ਤਿੰਨ ਇੰਚ ਕਰਦੇ ਹਾਂ, ਠੀਕ ਹੈ, ਜਦੋਂ ਖੋਲਾਂਗੇ ਤੇ ਉਹ ਨੈਚੁਰਲੀ ਉਹ ਚੌੜਾ ਹੋ ਜਾਏਗਾ, ਸਾਢੇ ਕੁ ਪੰਜ ਇੰਚ ਤੱਕ ਆ ਜਾਏਗਾ, ਠੀਕ ਹੈ। ਇਹ ਹੁਣ ਤੇ ਇਹਨੂੰ ਆਪਾਂ ਡੂੰਘਾ ਕਿੰਨਾ ਰੱਖਾਂਗੇ, ਇਹਨੂੰ ਢਾਈ ਕੁ ਇੰਚ ਆਪਾਂ ਇਹਨੂੰ ਡੂੰਘਾਈ 'ਚ ਰੱਖਾਂਗੇ ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਗੋਲ ਨਿਸ਼ਾਨੀ ਲਾ ਦਾਂਗੇ ਤੇ ਇਹਨੂੰ ਆਪਾਂ ਇੱਥੋਂ ਕੱਟ ਕਰ ਦਾਂਗੇ। ਤੇ ਹੁਣ ਜਿਹੜੀ ਬੈਕ ਸਾਈਡ ਆ, ਬੈਕ ਸਾਈਡ ਤੇ ਤੁਸੀਂ ਇੱਥੇ ਇਸੇ ਤਰੀਕੇ ਦੇ ਨਾਲ ਹੀ ਉਵੇਂ ਜਿਵੇਂ ਤੁਸੀਂ ਉਹ ਗਲਾ ਰੱਖਿਆ, ਠੀਕ ਹੈ, ਪੌਣੇ ਕੁ ਤਿੰਨ ਇੰਚ ਚੌੜਾ, ਤੇ ਇਹਨੂੰ ਤੁਸੀਂ ਅੱਧਾ ਕੁ ਇੰਚ ਡੂੰਘਾ ਕਰ ਦਿਓ, ਅੱਧਾ ਇੰਚ, ਫਿਰ ਗਲਾ ਪਾਉਣ 'ਚ ਬੱਚੇ ਨੂੰ ਕੋਈ ਦਿੱਕਤ ਨਹੀਂ ਹੋਏਗੀ। ਆ ਦੇਖੋ, ਠੀਕ ਹੈ, ਇਹ ਹੁਣ ਬੈਕ ਸਾਈਡ ਦੇ ਗਲੇ ਦੀ ਕਟਿੰਗ ਆ, ਇਹਨਾਂ ਦੋਨਾਂ ਨੂੰ ਕਰ ਦਿਓ ਪਾਸੇ ਤੇ। ਆਹ ਦੇਖੋ ਹੁਣ ਜਿਹੜਾ ਆਹ ਕੱਪੜਾ ਇਹ, ਕਿਉਂਕਿ ਆਪਾਂ ਬਣਾਉਣੀ ਆ ਫਰੋਕ, ਫਰੋਕ ਪਾਉਣੀ ਬੱਚੇ ਨੇ ਗਰਮੀ ਦੇ ਵਿੱਚ, ਇਹਦੇ 'ਚ ਆਪਾਂ ਕੀ ਕਰਨਾ, ਆਹ ਦੇਖੋ ਦੋ ਪਾਸੇ ਲਏ ਆ ਮੈਂ ਆਹ ਕੱਪੜਾ, ਇਹ ਵੀ ਫਾਲਤੂ ਕੱਪੜਾ ਹੀ ਪਿਆ ਸੀ, ਇਹ ਨਹੀਂ ਕਿ ਮੈਂ ਸਪੈਸ਼ਲ ਨਹੀਂ ਕੱਟਿਆ ਹੋਇਆ, ਇਹ ਫਾਲਤੂ ਹੀ ਪਿਆ ਮੇਰੇ ਕੋਲ। ਹੁਣ ਮੇਰੇ ਕੋਲ ਕੱਪੜਾ ਹੀ ਇੰਨਾ, ਉਸ ਤਰੀਕੇ ਦੇ ਨਾਲ ਇਹਨੂੰ ਆਪਾਂ ਡਬਲ ਕੀਤਾ, ਇਹਨੂੰ ਵੀ ਆਪਾਂ ਡਬਲ ਕੀਤਾ, ਠੀਕ ਹੈ।
ਆਹ ਦੋ ਸਲੀਵਸ ਨੇ। ਹੁਣ ਇਹ ਚੀਜ਼ ਦਾ ਧਿਆਨ ਰੱਖਣਾ, ਆਹ ਦੇਖੋ ਜਿਵੇਂ ਮੇਰੇ ਕੋਲ ਆਹ ਕੱਪੜਾ, ਇਹਦੇ ਉੱਪਰੋਂ ਆਹ ਕੱਪੜਾ ਘੱਟ ਆ, ਇਹ ਜਿੱਥੋਂ ਘੱਟ ਆ ਕੱਪੜਾ, ਇਹਦਾ ਵੀ ਉੱਪਰੋਂ ਆਹ ਕੱਪੜਾ ਘੱਟ ਆ, ਇਹਨਾਂ ਦੋਨਾਂ ਨੂੰ ਆਪਾਂ ਉੱਪਰਲੇ ਪਾਸੇ ਰੱਖਾਂਗੇ। ਮਤਲਬ ਆਹ ਜਿਹੜਾ ਸਹੀ ਪਾਸਾ ਮੇਰੇ ਵਾਲੇ ਪਾਸੇ ਆ, ਦੋਨੇ ਤੇ ਆ ਜਿਹੜੀਆਂ ਸਹੀ ਆ ਉਹ ਮੇਰੇ ਵਾਲੇ ਪਾਸੇ ਆ, ਜਿਹਨਾਂ 'ਚ ਥੋੜ੍ਹਾ ਜਿਹਾ ਡਿਫੈਕਟ ਆ, ਹਲਕਾ ਜਿਹਾ ਕੱਪੜਾ ਘੱਟ ਆ, ਉਹ ਉੱਪਰ ਆ। ਹੁਣ ਆਪਾਂ ਉੱਪਰੋਂ ਕੀ ਕਰਨਾ, ਉੱਪਰੋਂ ਆਪਾਂ ਇੱਥੇ ਰੱਖ ਕੇ ਇੰਚ ਟੇਪ, ਇੱਥੋਂ ਡੂੰਘਾ ਤਿੰਨ ਇੰਚ ਤੇ ਨਿਸ਼ਾਨੀ ਲਾ ਦਾਂਗੇ। ਆ ਦੇਖੋ ਤਿੰਨ ਇੰਚ ਤੇ ਨਿਸ਼ਾਨੀ ਲਾ ਲਈ, ਤਿੰਨ ਇੰਚ ਨੂੰ ਨਿਸ਼ਾਨੀ ਲਾ ਕੇ ਆਪਾਂ ਇੱਥੋਂ ਹਲਕੀ ਜਿਹੀ ਗੁਲਾਈ ਦੇ ਦਾਂਗੇ ਤੇ ਇਹਨੂੰ ਆਪਾਂ ਕੱਟ ਕਰ ਦਾਂਗੇ। ਹੁਣ ਤੁਸੀਂ ਇੱਕ ਗੱਲ ਮੈਨੂੰ ਯਾਦ ਭੁੱਲ ਗਿਆ ਤੁਹਾਨੂੰ ਦੱਸਣ ਦਾ ਕਿ ਇਹ ਚੌੜਾ ਕਿੰਨਾ ਵਾ। ਇਹ ਦੇਖੋ ਬਾਂਹ ਡਬਲ ਕਰਕੇ ਡਬਲ ਕਰਕੇ ਕੱਪੜਾ ਇਹ ਹੈਗਾ ਮੇਰੇ ਕੋਲ ਅੱਠ ਇੰਚ, ਜੇ ਆਪਾਂ ਇਹਨੂੰ ਖੋਲਾਂਗੇ ਤਾਂ ਇਹ ਸੋਲਾਂ ਇੰਚ ਹੋ ਜਾਏਗਾ, ਠੀਕ ਹੈ। ਇਹਦੇ ਵਿੱਚ ਮੈਂ ਕਟਿੰਗ ਤਾਂ ਨਹੀਂ, ਕਿਉਂਕਿ ਇੱਥੇ ਆਪਾਂ ਬਾਹਾਂ ਤੇ ਵਲ ਪਾਉਣੇ ਤਾਂ ਕਿ ਇੱਥੋਂ ਜਿਹੜੀਆਂ ਸਾਈਡਾਂ ਤੋਂ ਬਾਹਾਂ ਫਲਫੀ ਰਹਿਣ, ਠੀਕ ਹੈ। ਇਹ ਅੱਠ ਇੰਚ ਹੈ, ਇੱਥੋਂ ਆਹ ਜਿਹੜੀ ਗੁਲਾਈ ਦੇ ਵਿੱਚ ਤੁਸੀਂ ਨਿਸ਼ਾਨੀ ਇਹਨੂੰ ਗੋਲ ਕਟਿੰਗ ਕਰ ਦੋਗੇ। ਇਹ ਗੋਲ ਕਟਿੰਗ ਹੋ ਗਈ। ਜੇ ਤੁਸੀਂ ਚਾਹੋ ਤਾਂ ਇਹ ਤੋਂ ਹਲਕਾ ਜਿਹਾ ਅੱਧਾ ਕੁ ਇੰਚ ਬਰਾਬਰ ਦੇਣ ਵਾਸਤੇ ਇਹਨੂੰ ਐਲ ਸ਼ੇਪ ਇਸ ਤਰ੍ਹਾਂ, ਤਾਂ ਕਿ ਤੁਹਾਨੂੰ ਪਤਾ ਲੱਗੇ ਬਾਹਾਂ ਕੱਟੀਆਂ ਆ, ਇਦਾਂ ਤੁਸੀਂ ਇਹ ਬਾਹਾਂ ਦੀ ਕਟਿੰਗ ਕਰਤੀ ਹੈ। ਇਹ ਹੁਣ ਆਪਣਾ ਸਾਰਾ ਮਤਲਬ ਇਹ ਤਿਆਰ ਹੋ ਗਿਆ। ਤੇ ਜਿਹੜਾ ਰਹਿ ਗਿਆ ਮੇਰੇ ਕੋਲ ਆਹ ਕੱਪੜਾ ਫਾਲਤੂ, ਇਹ ਵੀ ਮੇਰੇ ਕੋਲ, ਇਹਦਾ ਆਪਾਂ ਕੀ ਗਲੇ ਦੀ ਡਿਜ਼ਾਈਨਿੰਗ ਪਾਵਾਂਗੇ, ਥੱਲੇ ਕੋਈ ਝਾਲਰ ਵਗੈਰਾ ਲਾਉਣੀ ਆ, ਜੇ ਕੱਪੜਾ ਬਚ ਗਿਆ ਆਪਾਂ ਜੋੜ ਪਾ ਕੇ ਥੱਲੇ ਝਾਲਰ ਲਾ ਦਾਂਗੇ। ਉਹ ਕਿਸ ਤਰੀਕੇ ਦੇ ਨਾਲ ਲਾਵਾਂਗੇ ਉਹ ਅਗਲੀ ਵੀਡੀਓ ਦੇ ਵਿੱਚ ਜਦੋਂ ਮੈਂ ਸਟਿਚਿੰਗ ਕਰੂੰਗੀ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਕਿ ਉਹ ਤੁਸੀਂ ਫਰਾਕ ਆਪਾਂ ਇਸ ਤਰੀਕੇ ਦੇ ਨਾਲ ਫਰਾਕ ਨੂੰ ਰੈਡੀ ਕਰਾਂਗੇ ਕਿ ਕੋਈ ਕਹਿ ਨਹੀਂ ਸਕੇਗਾ ਕਿ ਆਪਾਂ ਖੁਦ ਬਣਾਈ ਹੈ ਕਿ ਆਪਾਂ ਬਾਜ਼ਾਰੋਂ ਲੈ ਕੇ ਆਂਦੀ ਹੈ। ਸੋ ਇਹ ਜੇ ਤੁਹਾਨੂੰ ਕਟਿੰਗ ਸਮਝ ਆ ਗਈ, ਠੀਕ ਹੈ, ਤੁਸੀਂ ਇਸ ਤਰੀਕੇ ਨਾਲ ਪਰਫੈਕਟ ਕਟਿੰਗ ਕਰੋ। ਖਾਸ ਕਰਕੇ ਉਹ ਭੈਣਾਂ ਜਿਨ੍ਹਾਂ ਨੂੰ ਬਿਲਕੁਲ ਵੀ ਕਟਿੰਗ ਨਹੀਂ ਕਰਨੀ ਆਉਂਦੀ, ਇਸੇ ਤਰੀਕੇ ਨਾਲ ਤੁਸੀਂ ਪਰਫੈਕਟ ਕਟਿੰਗ ਕਰ ਸਕਦੇ ਹੋ। ਹੋਰ ਵੀ ਕੋਈ ਤੁਸੀਂ ਤਰੀਕੇ ਦੇ ਨਾਲ ਡਿਜ਼ਾਈਨਿੰਗ ਦੇ ਨਾਲ ਸੂਟ ਤੁਸੀਂ ਬਣਾਉਣਾ ਸਿੱਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਮੈਂ ਉਸੇ ਦਿਨ ਹੀ ਤੁਹਾਨੂੰ ਸ਼ਾਮ ਨੂੰ ਉਸ ਤਰੀਕੇ ਦੇ ਨਾਲ ਵੀਡੀਓ ਜਿੱਦਾਂ ਹੀ ਤੁਹਾਡੀ ਡਿਮਾਂਡ ਆ ਬਣਾ ਕੇ ਤੁਹਾਨੂੰ ਅਪਲੋਡ ਕਰ ਦਾਂਗੀ। ਤੇ ਜਿੱਦਾਂ ਤੁਸੀਂ ਕਟਿੰਗ ਕਰ ਲਈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਸੋ kudrat' ਬੁਟੀਕ ਵਿੱਚ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। Thank you so much.